ਸਰ, ਜਿੰਨਿਆਂ ਨੂੰ ਅਸੀਂ ਪੁੱਛਿਆ, ਉਹ ਕਹਿੰਦੇ ਵੀ BBC ਵਾਲੀ ਲੈ ਜਾਓ ਮਸ਼ੀਨ, ਹੋਰ ਨਾ ਫਸ ਜਾਓ ਕਿਤੇ।
200-250 ਕਿੱਲੇ ਦੀ ਖੇਤੀ ਕਰਦੇ ਆ। ਜਿਹੜੀਆਂ ਕੰਬਾਈਨਾਂ ਕਮੂਨਾਂ ਆਪਾਂ ਆਪਦੇ ਬੀਜ ਵਾਸਤੇ ਰੱਖੀਆਂ ਹੋਈਆਂ। ਆਪਦੇ ਆਪ ਕਦੇ ਨਹੀਂ ਇਹਨੂੰ ਚੰਗਾ ਕਹਿੰਦੇ। ਕੋਈ ਵੀ ਫਾਰਮਰ ਫੋਨ ਕਰਦਾ ਤੇ ਅਸੀਂ ਫਾਰਮਰ ਦਾ ਨੰਬਰ ਦਿੰਦੇ ਆ ਵੀ ਆਪਣਾ ਓਨਾ ਹੀ ਸੰਘਣਾ ਝੋਨਾ ਹੋਊਗਾ ਤੇ ਸ਼ੁਰੂ 'ਚ ਵੀ ਓਨਾ ਸੰਘਣਾ ਹੋਊਗਾ। ਆਮ ਤੌਰ ਤੇ ਮਸ਼ੀਨਾਂ ਦੇ ਵਿੱਚ ਆ ਨਹੀਂ ਲੱਗਿਆ ਹੁੰਦਾ। 350 400 ਮਸ਼ੀਨ ਇਸ ਸਾਲ ਤਿਆਰ ਹੋ ਰਹੀ ਹੈ।
ਠੀਕ ਹੈ। ਬਾਈ ਹੋਰਾਂ ਦੀ ਇਹ DSR ਦੇ ਬਹੁਤ ਚਰਚੇ ਹੈ, ਕਿਉਂਕਿ ਇਹਦੇ ਵਿੱਚ ਇੱਕ ਹੋਰ ਖਾਸੀਅਤ ਹੈ, ਝੋਨੇ ਤੁਸੀਂ ਬੀਜ ਮਤਲਬ ਜਿੰਨੀ ਦੂਰੀ ਤੇ ਰਖਾਉਣਾ ਉਨੀ ਦੂਰੀ ਤੇ ਧਰੂਗੀ, ਚਾਹੇ ਇੱਕ ਬੀਜ ਰਖਾਉਣਾ ਚਾਹੇ ਦੋ ਬੀਜ ਰਖਾਉਣੇ, ਹਨਾ?
ਹਾਂਜੀ ਹਾਂਜੀ ਹਾਂਜੀ।
ਪੂਰੀ ਜਾਣਕਾਰੀ ਤੁਸੀਂ ਦੱਸੋ ਜੀ, ਤੁਹਾਨੂੰ ਵੱਧ ਜਾਣਕਾਰੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ।
ਹਾਂਜੀ।
ਇਹ ਆਪਾਂ ਸਟੈਪ ਸੀਡਰ ਜਿਹੜਾ ਤਿਆਰ ਕਰਿਆ, ਇਹਨੂੰ 8 ਇੰਚ ਤੋਂ ਲੈ ਕੇ 8, 10, 12 ਤੇ 15, ਇਹਨੂੰ ਚਾਰ ਸਾਈਜ਼ ਆਪਾਂ ਦੇ ਸਕਦੇ ਹਾਂ।
ਆ ਗੇਅਰ ਤੋਂ?
ਹਾਂਜੀ, ਇਸ ਗੇਅਰ ਤੋਂ।
ਚਾਰ ਗੇਅਰ ਹੈ।
ਇਹਨੂੰ ਇੱਕ ਥਾਂ ਤੇ ਆਪਾਂ 2-3 ਬੀਜ ਲਾਉਣੇ ਆ, 4-5 ਲਾਉਣੇ ਆ ਜਾਂ 6-7 ਕਰਨੇ ਆ, 8-10 ਕਰਨੇ ਆ। ਇਹ ਆਪਾਂ ਬੀਜਾਂ ਦੀ ਗਿਣਤੀ ਵਧਾ ਘਟਾ ਸਕਦੇ ਹਾਂ।
ਵੀ ਉਹ ਕੰਮ ਨਹੀਂ ਹੈਗਾ ਪਹਿਲਾਂ ਜਿਵੇਂ ਕਈ ਬੀਜ ਵੱਧ ਪਾਉਂਦੇ ਸੀ ਝੋਨੇ 'ਚ।
ਔਰ ਹਾਂਜੀ ਹਾਂਜੀ, ਨਹੀਂ ਉਹ ਰੂਟੀਨ 'ਚ ਬਿਜਾਈ ਕਰਦੇ ਸੀ, ਝੋਨੇ ਨੂੰ ਗੈਪ ਚਾਹੀਦਾ, ਗੈਪ ਤੋਂ ਬਿਨਾਂ ਇਹਨੂੰ ਹਵਾ ਨਹੀਂ ਫਿਰਦੀ ਤੇ ਥੱਲੋਂ ਬਿਲਕੁਲ ਹੀ ਪਰਾਲੀ ਬਣ ਜਾਂਦੀ ਆ।
ਗੈਪ ਚਾਹੀਦਾ। ਹਾਂਜੀ।
ਇਹਦੇ ਗੈਪ ਵੀ ਮਿਲ ਜਾਂਦਾ, ਨਾਲ ਜਿਹੜੀ DAP ਆ ਇਹ ਹਰੇਕ ਬੂਟੇ ਦੇ ਮੁੱਢ 'ਚ ਲਾਏਗੀ, ਸਾਰੇ ਖੇਤ ਵਿੱਚ ਨਹੀਂ ਖਿਲਾਰੇਗੀ।
ਹਾਂਜੀ।
ਸਟੈਪ ਬਾਈ ਸਟੈਪ ਚੱਲੂਗੀ। ਪਿੱਛੇ ਇਹਦੇ ਜਿਹੜੇ ਦਾਣੇ ਨੂੰ ਰੋਕ ਕੇ ਛੱਡਦਾ, ਉਹ ਥੱਲੇ ਪਿਛਲੇ ਪਾਸੇ ਆਪਾਂ ਦਿਖਾਉਣੇ ਆ।
ਇਹ ਕਿੰਨੇ ਸਾਲ ਹੋ ਗਏ ਇਹਨੂੰ ਲਾਂਚ ਹੋਈ ਨੂੰ?
ਇਹ ਆਪਾਂ 2020 'ਚ ਕਰਿਆ ਸੀ ਤਿਆਰ ਜੀ।
ਅੱਛਾ, ਵਧੀਆ ਰਿਸਪੌਂਸ ਹੈ ਕਿਸਾਨਾਂ ਦਾ।
ਬਹੁਤ ਵਧੀਆ। ਇਹ ਲਗਭਗ ਤੁਸੀਂ ਦੇਖੋ ਸਰਸਾ ਜ਼ਿਲ੍ਹਾ ਸਾਰਾ ਡੀਐਸਆਰ ਕਰਨ ਲੱਗ ਪਿਆ, ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ, ਇੱਧਰ ਮਸ਼ੀਨਾਂ ਬਹੁਤ ਜਾ ਰਹੀਆਂ।
ਹਾਂਜੀ। ਹੂੰ ਹੂੰ
ਇਹ ਇਸ ਤਰੀਕੇ ਨਾਲ ਚੱਲਣਾ ਜੀ। ਇਹਨੇ ਉੱਪਰੋਂ ਬੀਜ ਤੇ ਖਾਦ ਚਲੇ ਜਾਣੀ ਆ, ਇੱਥੇ ਰੋਕ ਲੈਣੀ ਆ।
ਹੂੰ ਉੱਥੋਂ ਪਲਾਂਟ।
ਥੱਲੋਂ ਜਦੋਂ ਇਹ ਬੈਰਿੰਗ ਦਾਬ ਦੇਗਾ, ਜਿੰਨੇ ਇੰਚ ਤੇ ਬੰਨਤੀ ਉਸ ਟਾਈਮ ਤੇ ਖੁੱਲ੍ਹ ਜਾਏਗਾ, ਫਿਰ ਬੰਦ ਹੋ ਜਾਏਗਾ।
ਠੀਕ ਹੈ।
ਇਹਨੇ ਇਸ ਤਰੀਕੇ ਖੇਤ ਚੱਲੀ ਜਾਣਾ,
ਬਹੁਤ ਹੀ ਚੋਬੇ ਮਾਰ ਮਾਰ ਬੀਜੀ ਜਾਊਗੀ।
ਚੋਬਾ ਲਾ ਕੇ ਤੁਰ ਜਾਏਗੀ, ਚੋਬਾ ਲਾ ਕੇ ਤੁਰ ਜਾਏਗੀ। ਇਹਨੂੰ ਆਪਾਂ ਜਿਹੜੀ ਲਾਈਨ ਤੋਂ ਵੇਖਾਂਗੇ ਉਸੇ ਸਾਈਡ ਤੇ ਲਾਈਨ ਦਿਸੇਗੀ।
ਠੀਕ ਹੈ।
ਜੇ ਆਪਾਂ ਇਸ ਕੋਨੇ ਤੇ ਖਲੋਗੇ ਤਾਂ ਵੀ ਲਾਈਨ ਬਣੂਗੀ, ਸਿੱਧਾ ਖਲੋਗੇ ਤਾਂ ਵੀ ਲਾਈਨ ਆ, ਜਿੱਧਰ ਨੂੰ ਦੇਖਾਂਗੇ ਲਾਈਨਾਂ 'ਚ ਉੱਗੂਗਾ ਝੋਨਾ।
ਜਿਵੇਂ ਬਈ ਆਪਾਂ ਮੰਨਦੇ ਹਾਂ ਵੀ ਜਿਵੇਂ ਬੰਦਿਆਂ ਦੀ ਲਵਾਈ ਨੂੰ ਸਭ ਤੋਂ ਵਧੀਆ ਮੰਨਦੇ ਹਾਂ ਵੀ ਉਵੇਂ ਬਿਜਾਈ ਕਰਦੀ ਹੈ, ਉਦੋਂ ਵਧੀਆ ਕਰੂ ਸੱਚ।
ਇਹ ਉਸ ਤੋਂ ਵਧੀਆ ਬਿਜਾਈ ਕਰ ਰਹੀ ਆ ਤੇ ਫਾਰਮਰ ਦਾ ਦੇ ਨਾਲ ਬਿਜਾਈ ਦੇ ਵਿੱਚ ਝਾੜ ਵੱਧ ਹੈ।
ਅੱਛਾ, ਕਿੰਨਾ ਮਤਲਬ ਫਰਕ ਪੈ ਜਾਂਦਾ ਜੀ?
ਹਾਂਜੀ ਹਾਂਜੀ, ਫਰਕ ਕਾਫੀ। ਤੁਸੀਂ ਦੇਖੋ ਵੀ ਆਪਾਂ ਪਹਿਲੇ ਸਾਲ ਆਪਾਂ ਕੁੱਲ 3 ਮਸ਼ੀਨਾਂ ਬਣਾਈਆਂ ਸੀ, ਟਰਾਇਲ ਤੌਰ 'ਤੇ ਫਾਰਮਰ ਨੂੰ ਦਿੱਤੀਆਂ ਸੀ। ਉਸ ਤੋਂ ਬਾਅਦ 350 400 ਮਸ਼ੀਨ ਇਸ ਸਾਲ ਤਿਆਰ ਹੋ ਰਹੀ ਹੈ।
ਠੀਕ ਹੈ।
ਇਸ ਵਾਰ ਇਸ ਤੋਂ ਵੀ ਵੱਧ ਆਪਣੇ ਕੋਲ ਹੋ ਜਾਣੀ ਤਿਆਰ।
ਤੇ ਇਹ ਅੰਕਲ ਜੀ, ਬਾਈ ਜੀ ਵੀ ਇੱਥੇ ਮਸ਼ੀਨ ਲੈਣ ਆਏ?
ਹਾਂਜੀ ਹਾਂਜੀ।
ਤੁਸੀਂ ਬਾਈ ਜੀ ਵੀਡੀਓ ਵਗੈਰਾ ਦੇਖੀ ਸੀ ਕਿ ਚੱਲਦੀ ਵੀ ਦੇਖੀ ਹੈ ਤੁਸੀਂ ਨੇ? ਇਹ ਚੱਲਦੀ ਵੇਖੀ ਹੈ?
ਨਹੀਂ, ਚੱਲਦੀ ਦੇਖੀ ਹੈ ਜੀ। ਹਾਂਜੀ।
ਬਿਜਾਈ ਤੁਹਾਡੇ ਹਿਸਾਬ ਨਾਲ ਜਿਵੇਂ ਚਲੋ ਲੋਕਾਂ ਨੂੰ ਪਤਾ ਲੱਗ ਗਿਆ ਤੁਸੀਂ ਕਿਸਾਨ ਹੋ, ਖੇਤੀ ਕਰਦੇ ਹੋ, ਤੁਹਾਨੂੰ ਕੀ ਲੱਗਿਆ ਬਿਜਾਈ ਕਿਵੇਂ ਕਰਦੀ ਹੈ?
ਬਿਜਾਈ ਬਹੁਤ ਵਧੀਆ, ਕਾਮਯਾਬ ਹੀ ਇਹ ਆ।
ਠੀਕ ਹੈ।
ਤੇ ਉੱਦਾਂ ਕਈ ਆ, ਇੱਕ ਮਸ਼ੀਨ ਆਈ ਆ, ਉਹ ਦਾਣੇ ਕਣਕ ਤਰ੍ਹਾਂ ਕੇਰਦੀ ਆ ਇੱਕ ਇੱਕ ਦਾਣਾ।
ਪਹਿਲਾਂ ਹਾਂ ਜਿਹੜੀਆਂ ਆਈਆਂ ਸੀ ਸਟਾਰਟਿੰਗ।
ਹਾਂ, ਉਹ ਪਸੰਦ ਨਹੀਂ ਆਈ ਕਿਸੇ ਨੂੰ, ਤਾਂ ਆਹ ਇੱਧਰ ਰਾਣੀਆਂ ਸਾਈਡ ਹੀ ਬਹੁਤ ਮਸ਼ਹੂਰ ਆ। ਸਰ, ਜਿੰਨਿਆਂ ਨੂੰ ਅਸੀਂ ਪੁੱਛਿਆ, ਉਹ ਕਹਿੰਦੇ ਵੀ BBC ਵਾਲੀ ਲੈ ਜਾਓ ਮਸ਼ੀਨ, ਹੋਰ ਨਾ ਫਸ ਜਾਓ ਕਿਤੇ।
ਤੁਸੀਂ ਹੁਣ ਲੈ ਕੇ ਚੱਲੇ ਹੋ?
ਹਾਂਜੀ।
ਠੀਕ ਹੈ ਜੀ। ਤੁਸੀਂ ਕੱਲੀ ਬਿਜਾਈ ਤੁਸੀਂ ਉੱਗੀ ਦੇਖੀ, ਮੈਂ ਜੰਮੀ ਦੇਖੀ ਇਹ?
ਨਹੀਂ, ਐਵੇਂ ਤਾਂ ਇੱਕ ਕਿੱਲਾ ਲਵਾਇਆ ਸੀਗਾ ਮੈਂ ਪਿਛਲੇ ਤੋਂ ਪਿਛਲੇ ਸਾਲ।
ਅੱਛਾ, ਤੁਸੀਂ ਕਿਸੇ ਤੋਂ ਕਿਰਾਏ ਤੇ ਬਿਜਾਈ ਕਰਵਾਈ ਸੀ?
ਕਰਵਾਏ ਤੇ, ਹਾਂਜੀ।
ਵਧੀਆ ਹੋਇਆ ਸੀ?
ਬਹੁਤ ਵਧੀਆ ਹੋਇਆ।
ਜਿਵੇਂ ਬਾਈ ਕਹਿੰਦੇ ਆ, ਕਹਿੰਦੇ ਵੀ ਝਾੜ ਦਾ ਫਰਕ ਪੈਂਦਾ, ਫਰਕ ਪਿਆ?
ਝਾੜ ਤਾਂ ਵਧੀਆ ਨਿਕਲ ਗਿਆ ਸੀਗਾ। ਠੀਕ ਨਿਕਲ ਗਿਆ।
ਕਿਉਂਕਿ ਬਿਜਾਈ ਜਦੋਂ ਵਧੀਆ ਹੋਊ, ਝਾੜ ਦਾ ਵਧੀਆ ਆਪਣੀ ਨਿਕਲਣਾ। ਹਾਂ ਜੀ। ਤੇ ਹੋਰ ਕੀ ਖੂਬੀਆਂ ਨੇ ਇਹਦੇ ਵਿੱਚ?
ਉਹ ਤੇ ਜੀ ਇੱਕ ਜਿਵੇਂ ਆਪਾਂ ਇਹਦੇ 'ਚ ਬੀਜ ਪਾ ਦਿੰਦੇ ਆ, ਇਹਦੇ ਅੰਦਰ ਪਲੇਟਾਂ ਹੁੰਦੀਆਂ ਨੇ।
ਹਾਂਜੀ। ਹੂੰ।
ਬੀਜ ਹਰ ਟਾਈਮ ਹਰੇਕ ਕੁੱਪੇ ਦੇ ਅੰਦਰ ਅੱਧਾ ਰੱਖਣਾ।
ਹੂੰ।
ਇਹ ਪਲੇਟ ਆਪਾਂ ਜਦੋਂ ਸ਼ੁਰੂ 'ਚ ਜਿੱਥੇ ਸੈਟਿੰਗ ਕਰਤੀ, ਇਹ ਉੱਥੇ ਚਲਾਉਣੀ ਹੈ।
ਹੂੰ।
ਸ਼ੁਰੂ 'ਚ ਵੀ ਬੀਜ ਪਲੇਟ ਨੂੰ ਅੱਧੀ ਮਿਲਦੀ ਹੈ, ਜਦੋਂ ਆਪਣਾ ਖੇਤ ਮੁੱਕਦਾ ਉਸ ਟਾਈਮ ਵੀ ਅੱਧੀ ਪਲੇਟ ਹੋਣੀ ਚਾਹੀਦੀ ਹੈ।
ਹੂੰ।
ਨਹੀਂ ਤਾਂ ਜਦੋਂ ਆਮ ਤੌਰ 'ਤੇ ਮਸ਼ੀਨਾਂ ਦੇ ਵਿੱਚ ਆ ਨਹੀਂ ਲੱਗਿਆ ਹੁੰਦਾ ਬੀਜ ਘੱਟ ਵੱਧ ਕਰਨ ਵਾਸਤੇ।
ਹਾਂਜੀ। ਹੂੰ।
ਉਹ ਜਦੋਂ ਬੀਜ ਪਾ ਕੇ ਚਲਾਉਣੇ ਆ ਤੇ ਬੀਜ ਮਸ਼ੀਨ ਵੱਧ ਚੱਕਦੀ ਆ।
ਹੂੰ।
ਪਹਿਲਾਂ ਝੋਨਾ ਸੰਘਣਾ ਹੋ ਜਾਂਦਾ ਤੇ ਜਿਵੇਂ ਜਿਵੇਂ ਤੁਹਾਡਾ ਬੀਜ ਖਤਮ ਹੁੰਦਾ ਜਾਣਾ, ਉਵੇਂ ਉਵੇਂ ਇਹਨੇ ਵਿਰਲੇ ਕਰਦੇ ਜਾਣਾ, ਬੀਜ ਘੱਟ ਚੱਕਣੀਆਂ ਪਲੇਟਾਂ।
ਹੂੰ। ਠੀਕ ਹੈ ਜੀ। ਹੂੰ।
ਇਹਨੂੰ ਇਸ ਕਰਕੇ ਆਪਾਂ ਪਲੇਟ ਦਿੱਤੀ ਵੀ ਸ਼ੁਰੂ ਤੋਂ ਵੀ ਅੱਧਾ ਪਲੇਟ ਤੇ ਲਾਸਟ ਤੇ ਵੀ ਅੱਧੀ ਪਲੇਟ। ਫਿਰ ਆਪਣਾ ਲਾਸਟ ਵੇਲੇ ਵੀ ਆਪਣਾ ਓਨਾ ਹੀ ਸੰਘਣਾ ਝੋਨਾ ਹੋਊਗਾ ਤੇ ਸ਼ੁਰੂ 'ਚ ਵੀ ਓਨਾ ਸੰਘਣਾ ਹੋਊਗਾ।
ਹੂੰ। ਹੂੰ।
ਦੂਜਾ ਇਹਦੇ ਵਿੱਚ ਇੱਕ ਹੋਰ ਆ, ਆਹ ਦੇਖੋ ਟੈਂਕੀ ਦੇ ਅੰਦਰ ਆਮ ਤੌਰ 'ਤੇ ਥੱਲੋਂ ਟੈਂਕੀਆਂ ਚੌੜੀਆਂ ਹੁੰਦੀਆਂ।
ਹਾਂਜੀ।
ਹੁਣ ਕਿੱਲੇ ਦੇ ਵਿੱਚ ਖਾਦ ਪਾਉਣੀ ਹੁੰਦੀ ਆ 14-15 ਕਿੱਲੋ ਕਿੱਲੇ ਦੀ, ਤੇ ਇਹਨੂੰ ਹੱਥ ਮਾਰਨਾ ਪੈਂਦਾ, ਹੱਥ ਹਰ ਟਾਈਮ ਫਾਰਮਰ ਮਾਰ ਨਹੀਂ ਸਕਦਾ।
ਹੂੰ। ਹੂੰ। ਸਹੀ ਗੱਲ ਹੈ ਜੀ।
ਇਹ ਆਪਾਂ ਜਿੱਥੇ ਪਿਸਤੌਲ ਦੇ ਅੰਦਰ ਸੁਰਾਖ ਆ ਉੱਥੋਂ ਬੈਂਡ ਪਾਤਾ ਵੀ ਇਹਨੂੰ ਹੱਥ ਨਾ ਮਾਰਨਾ ਪਵੇ।
ਹੂੰ।
ਪਿਸਤੌਲ ਕੱਸਣ ਵਾਸਤੇ ਥੱਲੇ ਵੱਖਰੇ ਆਪਾਂ ਪੱਤੀਆਂ ਲਾ ਕੇ ਨਾ ਪਿਸਤੌਲ ਉਹਨਾਂ 'ਤੇ ਕੱਸੇ ਆ, ਨਹੀਂ ਤਾਂ ਆਪਾਂ ਨੂੰ ਪਿਸਤੌਲ ਕੋਲੋਂ ਬੈਂਡ ਪਾਉਣਾ ਪੈਂਦਾ ਤੇ ਵਿਚਾਲੇ ਖਾਦ ਰੁਕ ਜਾਂਦੀ।
ਹੂੰ। ਹਾਂਜੀ। ਠੀਕ ਹੈ ਜੀ। ਹੂੰ। ਸਹੀ ਗੱਲ ਹੈ।
ਹੁਣ ਫਾਰਮਰ ਨੇ ਕਿੱਲਾ ਖੰਡ ਰਹਿ ਗਿਆ, ਉਹਦੇ ਵਾਸਤੇ ਨਵਾਂ ਗੱਟਾ ਖੋਲ੍ਹਣਾ ਨਹੀਂ ਤੇ ਹਰ ਟਾਈਮ ਹੱਥ ਵੱਜਦਾ ਨਹੀਂ, ਫਿਰ ਹਰੇਕ ਬੂਟੇ ਨੂੰ ਪ੍ਰੋਪਰ ਖਾਦ ਨਹੀਂ ਮਿਲਦੀ।
ਹੂੰ। ਹੂੰ। ਸਹੀ ਗੱਲ। ਹੂੰ।
ਇਸ ਕਰਕੇ ਆਪਾਂ ਇਹਨੂੰ ਥੱਲੋਂ ਬੰਦ ਕਰਤਾ ਵੀ ਇਹਨੂੰ ਹੱਥ ਨਾ ਮਾਰਨਾ ਪਵੇ, ਆਪਣੇ ਆਪ ਹੀ ਆਪਣੀ ਖਾਦ ਚੱਲੀ ਜਾਵੇ।
ਹਾਂਜੀ, ਮੰਨ ਲਓ ਕਿਸਾਨ ਦੀ ਖੇਚਲਾ ਵੀ ਘੱਟ ਗਈ ਇਹਦੇ ਨਾਲ।
ਹਾਂਜੀ ਹਾਂਜੀ, ਖੇਚਲਾ ਉਹਦਾ ਰਿਜ਼ਲਟ ਚੰਗਾ ਮਿਲੂਗਾ, ਹਰੇਕ ਬੂਟੇ ਨੂੰ ਖਾਦ ਪ੍ਰੋਪਰ ਮਿਲੇਗੀ।
ਹੂੰ। ਹੂੰ। ਹਾਂਜੀ।
ਤੁਸੀਂ ਇੱਕ ਇਹ ਦੇਖੋ, ਆਪਣਾ ਜਿਹੜਾ ਇਹ ਢੱਕਣ ਨੇ, ਆਪਾਂ ਇਹਨੂੰ ਕਿਸੇ ਵੀ ਕੋਨੇ ਤੋਂ ਚੱਕਾਂਗੇ, ਆਪਾਂ ਨੂੰ ਚੱਕਣ 'ਚ ਦਿੱਕਤ ਨਹੀਂ।
ਹੂੰ।
ਆਮ ਤੌਰ 'ਤੇ ਬਰਾਬਰ ਚੱਕਣਾ ਪੈਂਦਾ, ਇਹਨੂੰ ਇੱਥੇ ਕੋਨੇ ਤੋਂ ਚੱਕੋ, ਕੋਈ ਪ੍ਰੋਬਲਮ ਨਹੀਂ।
ਹੂੰ। ਸਹੀ ਗੱਲ ਹੈ। ਹੂੰ।
ਇਹਨੂੰ ਇੱਥੋਂ ਕੋਨੇ ਤੋਂ ਚੱਕੋ, ਕੋਈ ਪ੍ਰੋਬਲਮ ਨਹੀਂ।
ਹੂੰ। ਇਹ ਮਤਲਬ ਹਲਕੀ।
ਪੂਰੀ ਮਜ਼ਬੂਤ ਤਰੀਕੇ ਨਾਲ ਇਹਨੂੰ ਤਿਆਰ ਕੀਤਾ ਗਿਆ।
ਹੂੰ। ਤੇ ਹੂੰ।
ਚੱਲਣਾ ਇਹਨੇ ਟਾਇਰਾਂ 'ਤੇ ਆ। ਜਦੋਂ ਆਪਾਂ ਬਿਜਾਈ ਕਰਦੇ ਹਾਂ, ਦੋਨੋਂ ਸਾਈਡ 'ਤੇ ਟਾਇਰ ਨੇ, ਬਸ ਇਹਨਾਂ ਤੋਂ ਸੈਟਿੰਗ ਹੋਣੀ ਆ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਟਰੈਕਟਰ ਨੇ ਲਿਫਟ ਨੂੰ ਨਹੀਂ ਚੱਲਣਾ, ਐਂ ਚੱਲੀ ਜਾਣਾ, ਚੱਕਣ ਦੀ ਲੋੜ ਨਹੀਂ।
ਹੂੰ। ਮਤਲਬ ਕਿ ਜੇ ਪਹਿਲੀ ਜਿਹੜੀ ਕਿਸਾਨਾਂ ਨੂੰ ਤਕਲੀਫ ਆਉਂਦੀ ਸੀ, ਸਾਰੀਆਂ ਦਾ ਹੱਲ ਹੋ ਗਿਆ ਹਨਾ ਇਹਦੇ ਵਿੱਚ।
ਹਾਂਜੀ ਹਾਂਜੀ, ਆਪਦੇ ਆਪ ਕਦੇ ਨਹੀਂ ਇਹਨੂੰ ਚੰਗਾ ਕਹਿੰਦੇ। ਕੋਈ ਵੀ ਫਾਰਮਰ ਫੋਨ ਕਰਦਾ ਤੇ ਅਸੀਂ ਫਾਰਮਰ ਦਾ ਨੰਬਰ ਦਿੰਦੇ ਹਾਂ ਵੀ ਉਸ ਫਲਾਣੇ ਫਾਰਮਰ ਨਾਲ ਟਰਾਈ ਕਰੋ।
ਹੂੰ। ਹੂੰ। ਵੀ ਤੁਸੀਂ ਖਰੀਦਣ ਆ ਜਾਓ, ਪਹਿਲਾਂ ਫਾਰਮਰ ਕੋਲ ਚੈੱਕ ਕਰਕੇ ਆਓ, ਵੀ ਪੂਰੀ ਤਸੱਲੀ ਕਰਕੇ ਫਾਰਮਰ ਲਵੇ, ਵੀ ਫਾਰਮਰ ਨੇ ਚਲਾਈ ਹੁੰਦੀ, ਉਹਨੂੰ ਸਾਰੇ ਭੇਤ ਹੁੰਦੇ।
ਹਾਂਜੀ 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 ਹਾਂਜੀ। ਉਹਨੂੰ ਪਤਾ ਹੁੰਦਾ, ਉਹਨਾਂ ਨੇ ਕੱਢਿਆ ਹੁੰਦਾ।
ਹੂੰ
ਬਾਕੀ ਆਪਣੀ ਮਸ਼ੀਨ, ਹਰੇਕ ਮਸ਼ੀਨ ਹਰੇਕ ਏਰੀਆ ਵਿੱਚ ਗਈ ਆ, ਕੋਈ ਇਹੋ ਜਿਹਾ ਏਰੀਆ ਨਹੀਂ, ਭੋਪਾਲ ਆ, ਯੂਪੀ ਆ, ਉੱਤਰਾਖੰਡ ਆ, ਆਪਣਾ ਜਿਹੜੇ ਕੁਛ ਏਰੀਏ ਹੋਰ ਨੇ ਸਟੇਟਾਂ ਜਿੱਥੇ ਆਪਣੇ ਕਿਤੇ ਕਿਤੇ ਝੋਨਾ ਹੁੰਦਾ, ਐਮਪੀ ਵਿੱਚ ਹਰੇਕ ਥਾਂ ਝੋਨਾ ਨਹੀਂ ਹੁੰਦਾ, ਉੱਥੇ ਵੀ ਮਸ਼ੀਨਾਂ ਗਈਆਂ ਹੋਈਆਂ, ਕੋਟੇ ਮਸ਼ੀਨਾਂ ਗਈਆਂ ਹੋਈਆਂ ਨੇ।
ਹੂੰ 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 ਹਾਂਜੀ। ਹੂੰ ਹੂੰ ਪੰਜਾਬ 'ਚ ਤਾਂ ਵਾਧੂ ਗਈਆਂ।
ਪੰਜਾਬ 'ਚ ਤਾਂ ਹੈਗੀਆਂ ਹੀ ਹੈਗੀਆਂ ਨੇ, ਫਾਜ਼ਿਲਕਾ, ਜਲਾਲਾਬਾਦ, ਰਾਣੀਆਂ, ਸਰਸਾ ਜ਼ਿਲ੍ਹਾ, ਜਿਵੇਂ ਭਾਈ ਸਾਹਿਬ ਨੇ ਕਿਹਾ ਸਰਸੇ ਜ਼ਿਲ੍ਹੇ 'ਚ ਵਿੱਚ ਰਾਣੀਆਂ 'ਚ, ਉੱਥੇ ਹਰੇਕ ਘਰ 'ਚ ਆਪਣੀ ਮਸ਼ੀਨ ਆ।
ਹੂੰ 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 ਜਿਵੇਂ ਬਾਈ ਨੇ ਕਿਹਾ ਸੀ ਨਾ, ਕਹਿੰਦੇ ਵੀ ਜੇ ਤਸੱਲੀ ਵਾਲੀ ਮਸ਼ੀਨ ਲੈਣੀ ਤਾਂ BBC ਵਾਲੀ ਦੇ ਲਓ, ਜਿਵੇਂ ਬਾਈ ਨੇ ਸੁਣਿਆ ਹੋਣਾ ਪਹਿਲਾਂ।
ਹਾਂਜੀ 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 ਹਾਂਜੀ।
ਤੇ ਹੁਣ ਆਪਾਂ ਨੂੰ ਬਾਈ ਕਿਸੇ ਕਿਸਾਨ ਵੀਰ ਨੇ ਖਰੀਦਣੀ ਹੁੰਦੀ ਹੈ, ਉਹ ਖਰੀਦਣ ਆਊਗਾ ਕਿੱਥੇ?
ਇਹ ਮਸ਼ੀਨਾਂ ਨਾ ਲਗਭਗ ਫਾਰਮਰ ਫੋਨ 'ਤੇ ਸਾਈਆਂ ਕਰਾਉਂਦੇ ਨੇ, ਸਾਈ ਹੋ ਜਾਂਦੀ ਆ, 8-10 ਦਿਨਾਂ ਬਾਅਦ ਉਹਨਾਂ ਦਾ ਨੰਬਰ ਲੱਗ ਜਾਂਦਾ ਅਤੇ ਇੱਥੋਂ ਗੱਡੀ 'ਤੇ ਲੋਡ ਕਰਕੇ ਉਹਨਾਂ ਨੂੰ ਭੇਜ ਦਈਦੀ ਆ।
ਫੋਨ ਤੇ। ਹੂੰ ਡਿਲੀਵਰ ਹੋ ਜੂ ਘਰੇ, ਕੇਰਾਂ ਚੈੱਕ ਕਰਨਾ ਆਪਦੇ ਤਸੱਲੀ ਕਰਨ ਆ ਸਕਦਾ।
ਹਾਂਜੀ ਹਾਂਜੀ ਹਾਂਜੀ। ਉਹ ਜਦੋਂ ਮਰਜ਼ੀ ਆ ਸਕਦੇ ਨੇ।
ਘਰੇ ਚਾਹੇ ਜਿੰਨੇ ਮਰਜ਼ੀ ਕਿਸਾਨ ਆਰਡਰ ਕਰਵਾ ਲੈਣ ਮੈਨੂੰ।
ਹਾਂਜੀ ਹਾਂਜੀ। ਇਹਨਾਂ ਦਾ ਜਿਹੜਾ ਫਾਰਮਰ ਨੂੰ ਬੀਜਣ ਦਾ ਤਰੀਕਾ ਹੈ, ਆਪਾਂ ਝੋਨਾ ਪੱਕਣ ਤੱਕ ਦਾ ਤਰੀਕਾ ਦੱਸਦੇ ਹਾਂ ਵੀ ਇਹਨੂੰ ਕੀ ਕੀ ਖਾਦਾਂ ਪਾਉਣੀਆਂ, ਕਿਵੇਂ ਕਿਵੇਂ ਚਲਾਉਣਾ, ਆਪਾਂ ਖੁਦ ਫਾਰਮਰ ਹਾਂ।
ਹੂੰ ਹੂੰ ਪ੍ਰੋਪਰ ਸਾਰੀ ਜਾਣਕਾਰੀ ਦਿੰਦੇ।
ਹਾਂਜੀ ਹਾਂਜੀ, ਉਹ ਸਾਰੀ ਜਾਣਕਾਰੀ ਦਿੰਦੇ ਹਾਂ ਬੀਜਣ ਤੋਂ ਲੈ ਕੇ ਪੱਕਣ ਤੱਕ ਦੀ।
ਇਹ ਇਕੱਲੀ ਕੋਈ ਮੈਨੂਫੈਕਚਰਿੰਗ ਕਰਦੇ, ਖੇਤੀ ਵੀ ਕਰਦੇ ਆ ਬਾਈ ਨਾਲ, ਕਿਉਂਕਿ
ਹਾਂਜੀ, ਆਪਣੇ ਕੋਲੇ 200-250 ਕਿੱਲੇ ਦੀ ਖੇਤੀ ਕਰਦੇ ਹਾਂ।
ਹੂੰ
ਜਿਹੜੀਆਂ ਕੰਬਾਈਨਾਂ ਕਮੂਨਾਂ ਆਪਾਂ ਆਪਦੇ ਬੀਜ ਵਾਸਤੇ ਹੀ ਰੱਖੀਆਂ ਹੋਈਆਂ ਨੇ, ਆਪਦੀ ਫਸਲ ਵੱਢ ਕੇ ਖਿਲਾਰ ਦਿੰਦੇ ਹਾਂ, ਕੋਈ ਆਪਾਂ ਬਾਹਰ ਦਾ ਕੰਮ ਨਹੀਂ ਕਰਦੇ।
ਠੀਕ ਹੈ। ਮਤਲਬ ਕਿ ਪਹਿਲਾਂ ਆਪਣੇ ਦੇ ਟਰਾਇਲ ਆਪ ਵੀ ਕਰਦੇ ਹੋ ਹਰ ਇੱਕ ਚੀਜ਼ ਦਾ, ਫਿਰ ਕਿਸਾਨਾਂ ਨੂੰ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ। ਆਪਣੇ ਕੋਲ 500-600 ਕਿੱਲੇ ਦੇ ਆਸ-ਪਾਸ ਜਿਹੜੀ ਆ ਉਹ ਕਣਕ ਹੁੰਦੀ ਆ ਅਤੇ 300 ਕਿੱਲੇ ਦੇ ਆਸ-ਪਾਸ ਝੋਨਾ ਹੁੰਦਾ।
ਹਾਂਜੀ, ਠੀਕ ਹੈ ਜੀ।
ਇਹ ਤਿੰਨ ਮਸ਼ੀਨਾਂ ਨੇ, ਉਹੀ 300 ਕਿੱਲਾ ਝੋਨਾ ਅਤੇ 600 ਕਿੱਲਾ ਕਣਕ ਉਹੀ ਵੱਢਣੀ ਹੁੰਦੀ ਹੈ।
ਹੂੰ
ਬਾਕੀ ਆਪਣੇ ਕੋਲ ਦੋ ਸੀ, ਇਸ ਵਾਰ ਇੱਕ ਹੋਰ ਲਿਆਂਦੀ ਆ।
ਠੀਕ ਠੀਕ ਹੈ, ਠੀਕ ਹੈ। ਤੇ ਲਓ ਵੀ ਜੇ ਕਿਸੇ ਕਿਸਾਨ ਵੀਰ ਨੇ DSR ਖਰੀਦਣੇ ਆ ਜਾਂ ਹੋਰ ਵੀ ਰੂਟਾਵੇਟਰ, ਬਹੁਤ ਸਾਰੇ ਇੰਪਲੀਮੈਂਟਸ ਬਾਈਆਂ ਕੋਲੇ ਹੈਗੇ।
ਹਾਂਜੀ,
ਕਿਹੜੇ ਕਿਹੜੇ ਇੰਪਲੀਮੈਂਟਸ ਹੈ?
ਇੰਪਲੀਮੈਂਟ ਆਪਣੇ ਕੋਲ ਇਹਦੀ ਰਿਸਰਚ ਆ, ਰਿਸਰਚ ਕਰਦੇ ਆ। ਕੋਈ ਵੀ ਫਾਰਮਰ ਮੰਗੇ, ਜੋ ਵੀ ਚੀਜ਼ ਮੰਗੇ, ਆਪਾਂ ਉਹ ਵੀ ਹਾਜ਼ਰ ਕਰਦੇ ਹਾਂ।
ਹੂੰ ਹੂੰ
ਜਿਸ ਤਰੀਕੇ ਫਾਰਮਰ ਨੇ USA ਤੋਂ ਆਰਡਰ ਕਰਿਆ ਲਸਣ ਦੀ ਪਟਾਈ ਵਾਸਤੇ, ਇਹ ਬਿਜਾਈ ਵਾਸਤੇ ਆ, ਪਟਾਈ ਵਾਸਤੇ ਆ ਲਸਣ ਦੀ।
ਹੂੰ ਹਾਂਜੀ। ਜਿਵੇਂ ਆਪੇ ਅੱਛਾ, ਪਟਾਈ ਵਾਸਤੇ ਅਲੱਗ ਹੈ।
ਹਾਂਜੀ, ਉੱਥੇ ਪਿੱਛੇ ਪਈ ਆ।
ਹਾਂਜੀ।
ਗੰਢੀਆਂ ਤੋੜਨ ਵਾਸਤੇ ਆ, ਗੰਢੀ ਨੂੰ ਤਰੀਆਂ ਬਣਾਉਣ ਵਾਸਤੇ।
ਹੂੰ
ਜਦੋਂ ਆਪਾਂ ਬੀਜ ਬਣਾਉਣੇ ਆ, ਬੀਜ ਦੀ ਗ੍ਰੇਡਿੰਗ ਕਰਦੇ ਆ, ਗ੍ਰੇਡਿੰਗ ਤੋਂ ਬਾਅਦ ਦਵਾਈ ਲੱਗਦੀ ਆ, ਫਿਰ ਉਹ ਬਿਜਾਈ ਹੋਣੀ ਆ।
ਹੂੰ ਹੂੰ ਹੂੰ
ਇਹ ਜਿਹੜੀ ਕਨਵੇਅਰ ਆ, ਇਹਦੇ ਅੰਦਰ ਆਪਾਂ ਜਦੋਂ ਬਿਜਾਈ ਕਟਿੰਗ ਕਰਦੇ ਆ ਭੂਕਾਂ ਦੀ, ਇਹ ਭੂਕਾਂ ਆਪੇ ਕੱਟੇਗੀ, ਇਹਦੇ ਅੰਦਰ ਬਲੇਡ ਚੱਲਦਾ।
ਹਾਂਜੀ, ਸੇਮ। ਠੀਕ ਹੈ।
ਐਵੇਂ ਚੱਕ ਕੇ ਅੱਗੇ ਬੁਰਸ਼ ਨੇ, ਬੁਰਸ਼ ਦੀ ਸਫਾਈ ਕਰਨਗੇ।
ਹੂੰ ਹੂੰ।
ਉਸ ਤੋਂ ਬਾਅਦ ਇਹ ਕਨਵੇਅਰ ਚੱਕ ਕੇ ਉਹ ਗ੍ਰੇਡਰ 'ਚ ਪਾਏਗੀ।